Preview.
Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਵਿਧਾਨ ਸਭਾ ਹਲਕਾ ਦੀਨਾਨਗਰ ਦੇ ਅਧੀਨ ਪੈਂਦੇ ਪਿੰਡ ਰਸੂਲਪੁਰ ਵਿਖੇ ਦਿਨ ਦਿਹਾੜੇ ਹੋ ਰਹੀ ਮਿੱਟੀ ਦੀ ਮਾਈਨਿੰਗ ਨੂੰ ਲੈ ਕੇ ਜਿੱਥੇ ਸੰਬੰਧਿਤ ਵਿਭਾਗ ਮੂਕ ਦਰਸ਼ਕ ਬਣਿਆ ਹੋਇਆ ਹੈ, ਉੱਥੇ ਮਾਈਨਿੰਗ ਮਾਫੀਆ ਉੱਤੇ ਪੁਲਿਸ ਪ੍ਰਸ਼ਾਸਨ ਵੱਲੋਂ ਕਾਰਵਾਈ ਨਾ ਹੋਣ ਕਰਕੇ ਧੜੱਲੇ ਨਾਲ ਚੱਲ ਰਿਹਾ ਹੈ ਮਿੱਟੀ ਦੀ ਮਾਈਨਿੰਗ ਦਾ ਗੋਰਖ ਧੰਦਾ। ਦੱਸ ਦਈਏ ਕਿ ਪੁਲਿਸ ਪ੍ਰਸ਼ਾਸਨ ਦੀ ਨੱਕ ਹੇਠ ਚੱਲ ਰਿਹਾ ਗੈਰ ਕਾਨੂੰਨੀ ਮਿੱਟੀ ਮਾਈਨਿੰਗ ਦਾ ਗੋਰਖ ਧੰਦਾ ਦਿਨੋ ਦਿਨ ਵੱਧ ਫੁੱਲ ਰਿਹਾ ਹੈ। ਉੱਥੇ ਮਿੱਟੀ ਮਾਫੀਆ ਵੱਲੋਂ ਕਾਨੂੰਨ ਨੂੰ ਛਿੱਕੇ ਤੇ ਟੰਗ ਕੇ ਮਿੱਟੀ ਦੀ ਮਾਈਨਿੰਗ ਕਰ ਰਹੇ ਹਨ, ਜਿਸ ਕਾਰਨ ਸਰਕਾਰ ਨੂੰ ਰੋਜ਼ਾਨਾ ਲੱਖਾਂ ਰੁਪਿਆ ਦਾ ਚੂਨਾ ਲੱਗ ਰਿਹਾ ਹੈ। ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਸਭ ਤੋਂ ਪਹਿਲੀ ਗੱਲ ਤੇ ਇਹ ਆ ਵੀ ਤੁਹਾਨੂੰ ਮੈਂ ਜਦੋਂ ਗੱਲ ਸ਼ੁਰੂ ਕੀਤੀ ਸੀ, ਤੁਸੀਂ ਟੋਕਣ ਦਾ ਯਤਨ ਕੀਤਾ, ਮੇਰੀ ਗੱਲ ਸੁਣ ਲਓ।
ਜੀ ਜੀ।
ਪੰਜਾਬ ਦੇ ਅੰਦਰ ਉੱਨੀ ਮਹੀਨਿਆਂ ਦੇ ਦੌਰਾਨ ਇਕਤਾਲੀ ਹਜ਼ਾਰ ਪੰਜਾਬ ਦੇ ਬੱਚਿਆਂ ਨੂੰ ਸਰਕਾਰੀ ਨੌਕਰੀਆਂ ਮਿਲੀਆਂ ਮੈਰਿਟ ਤੇ, ਜਿਹੜਾ ਬੱਚਾ ਮੈਰਿਟ ਤੇ ਆ ਰਿਹਾ। ਔਰ ਆਮ ਆਦਮੀ ਕਲੀਨਿਕ ਖੁੱਲ੍ਹ ਰਹੇ ਆ, ਸਕੂਲ ਆਫ ਐਮੀਨੈਂਸ ਬਣ ਰਹੇ ਆ। ਕਿੰਨੇ ਪਰਚੇ ਗੈਂਗਸਟਰਾਂ ਦੇ ਖਿਲਾਫ ਤੇ ਗੈਂਗਸਟਰਾਂ ਨੂੰ ਫੜ ਕੇ ਲਗਭਗ ਛੇ ਸੌ ਗੈਂਗਸਟਰ ਜੇਲ੍ਹ 'ਚ ਦਿੱਤਾ ਆ। ਸੋ ਕੁਝ ਸਵਾਲ ਹੈਗੇ ਆ ਜਿਨ੍ਹਾਂ ਸਵਾਲਾਂ ਦੇ ਉੱਤੇ ਸਰਕਾਰ ਕੰਮ ਕਰ ਰਹੀ ਆ। ਸੋ ਗੈਰ ਕਾਨੂੰਨੀ ਮਾਈਨਿੰਗ ਹੋਵੇ, ਗੈਰ ਕਾਨੂੰਨੀ ਨਸ਼ਾ ਹੋਵੇ ਜਾਂ ਕਿਸੇ ਵੀ ਤਰ੍ਹਾਂ ਦਾ ਮਾਫੀਆ, ਉਹ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਨਹੀਂ ਚੱਲਣਾ, ਨਾ ਚੱਲਣ ਦਿੱਤਾ ਜਾਊਗਾ। ਔਰ ਲਗਾਤਾਰ ਪਰਚੇ ਕੀਤੇ ਜਾ ਰਹੇ ਆ, ਕਾਰਵਾਈ ਕਰਾਂਗੇ ਪੂਰੀ ਹੋਊ।
ਪੁਲਿਸ ਵਾਲੇ ਦੀ ਕਾਰਵਾਈ ਜਲਦੀ ਬਣਦੀ ਹੈ, ਉਹ ਟਾਲੀ ਜਾਂਦੇ ਨੇ। ਕੋਈ ਕਹਿੰਦਾ ਜੀ ਪੈਲੀ 'ਚ ਕਰ ਰਿਹਾ, ਪਤਾ ਨਹੀਂ ਕੋਈ ਕਹਿੰਦਾ ਜੀ ਮੇਰਾ ਇਲਾਕਾ ਨਹੀਂ, ਕੁਝ ਕਹਿੰਦਾ।
ਨਹੀਂ, ਆਖਰ ਮੈਰਿਟ ਤਾਂ ਬਣਾਉਣੀ ਹੁੰਦੀ ਹੈ ਨਾ, ਜਦੋਂ ਜਦੋਂ ਮੈਰਿਟ ਬਣਾਉਣੀ ਹੁੰਦੀ ਹੈ ਫਿਰ
ਕੰਪਰੋਮਾਈਜ਼ ਕਰ ਲਓ।
ਉਹ ਇੰਨੀ ਦੇਰ ਨੂੰ ਹੁੰਦੇ, ਉਹ ਤੱਕ ਬੰਦਾ ਚਲਾ ਜਾਂਦਾ ਗੱਡੀਆਂ ਲੈ ਕੇ ਜੀ।
ਜਿਹੜਾ ਤੁਸੀਂ ਦੇਖੋ ਵੀ ਪੁਰਾਣੀਆਂ ਸਰਕਾਰਾਂ ਵੇਲੇ ਮੰਤਰੀ, ਸੰਤਰੀ, ਐਮ ਐਲ ਏ ਐਨ ਸਿੱਧੇ ਹੱਥ ਰੰਗਦੇ ਹੁੰਦੇ ਸੀ। ਸੋ ਇਹ ਸਰਕਾਰ ਦੇ ਦੌਰਾਨ ਮੈਰਿਟ ਤੇ ਕੰਮ ਕੀਤਾ ਜਾ ਰਿਹਾ। ਕਿਸੇ ਵੀ ਤਰ੍ਹਾਂ ਕਿਸੇ ਵੀ ਤਰ੍ਹਾਂ ਨਹੀਂ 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 ਤੁਸੀਂ ਦੇਖੋ, ਤੁਸੀਂ ਤੁਸੀਂ ਦੇਖੋ, ਤੁਸੀਂ ਨਹੀਂ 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 ਤੁਸੀਂ ਦੇਖੋ ਵੀ ਹੁਣ ਤੱਕ ਸਟੱਡੀ ਕਰੋ, ਮੈਂ ਤੁਹਾਨੂੰ ਸੱਦਾ ਦੇ ਰਿਹਾ ਮੀਡੀਆ ਦੇ ਅੰਦਰ, ਪਿਛਲੀ ਸਰਕਾਰਾਂ ਦੇ ਦੌਰਾਨ ਤੇ ਹੁਣ ਦੀ ਸਰਕਾਰ ਦੇ ਦੌਰਾਨ ਕਿੰਨੇ ਪਰਚੇ ਹੋਏ ਮਾਈਨਿੰਗ ਖਿਲਾਫ।
ਮਤਲਬ ਕਾਰਵਾਈ ਨਹੀਂ ਕੋਈ ਕੀਤੀ ਜਾਂਦੀ, ਮੈਰਿਟ ਬਣੀ ਜਾ ਰਹੀ ਹੈ ਜਿਸੇ ਨਹੀਂ ਕਾਰਵਾਈ ਫਿਰ ਕੋਈ ਨਹੀਂ ਨਾ, ਮਤਲਬ ਮੈਰਿਟ ਬਣਾ ਰਿਹਾ ਆਪਾਂ ਵੀ ਵੀ ਮਾਇਨੇ ਹੋ ਰਹੀ, ਮੈਰਿਟ ਬਣੀ ਜਾਂਦੇ ਅਸੀਂ। ਹੂੰ ਸਰ, ਮੈਂ ਹੁਣ ਮਾਇਨੇ ਤੁਹਾਨੂੰ ਦਿਖਾ ਰਿਹਾ, ਉਹ ਕਹਿੰਦੇ ਤੁਸੀਂ ਕਹਿੰਦੇ ਜੀ ਮੈਰਿਟ ਬਣਦੀ ਆ, ਉਹ ਕੀ ਆ?
ਠੀਕ ਹੈ, ਬਿਲਕੁਲ ਤੁਹਾਡੀ ਗੱਲ, ਤੁਸੀਂ ਨੌਕਰੀਆਂ ਦੇ ਰਹੇ ਹੋ, ਉਹਦੇ ਵਿੱਚ ਕੋਈ ਦੋ ਰਾਇ ਨਹੀਂ, ਕੰਮ ਕਰ ਰਹੇ ਹੋ, ਪਰ ਕੀ ਐਕਸ਼ਨ ਹੈ ਮਾਈਨਿੰਗ ਤੇ, ਕੀ ਐਕਸ਼ਨ ਹੈ
ਉਹ ਜਿਹੜਾ ਬੰਦਾ ਕਰ ਰਿਹਾ
ਮੈਂ ਦੱਸ ਰਿਹਾ, ਮੈਂ ਪੰਜਾਬੀ ਬੋਲ ਰਿਹਾ ਤੁਹਾਡੇ ਸਾਹਮਣੇ, ਵੀ ਤੁਸੀਂ ਸਟੱਡੀ ਕਰੋ ਜਾ ਕੇ ਹੁਣ ਤੱਕ ਮਤਲਬ ਕਿੰਨੇ ਮਾਈਨਿੰਗ ਦੇ ਖਿਲਾਫ ਪਰਚੇ ਕੀਤੇ ਆ।
ਦੀਨਾਨਗਰ ਦੇ ਵਿੱਚ ਹੁਣ?
ਤੁਸੀਂ ਤੁਸੀਂ ਕਿਸੇ ਇੱਕ ਕੇਸ ਨੂੰ ਪਾਰਟਿਕੂਲਰ ਨਾ ਨਾ ਬਣਾਓ।
ਸਰ ਮੈਂ ਸਰ ਮੇਨ ਰੋਡ।
ਤੁਸੀਂ ਦੇਖੋ, ਸੁਣੋ ਮੇਰੀ ਬੇਨਤੀ ਸੁਣੋ, ਪਠਾਨਕੋਟ ਮਾਈਨਿੰਗ ਦੀ ਹੱਬ ਹੈ, ਸਭ ਤੋਂ ਵੱਡੇ ਮਗਰਮੱਛ ਫੜ ਕੇ ਉੱਥੇ ਅੰਦਰ ਦਿੱਤੇ ਆ ਤੁਹਾਡੇ ਸਾਹਮਣੇ। ਤੁਸੀਂ ਉਹਨੂੰ ਵੀ ਤਾਂ ਲਿਆਓ ਸਾਹਮਣੇ ਕਿੱਦਾਂ ਸਰਕਾਰ ਕੰਮ ਕਰ ਰਹੀ ਆ। ਸੋ ਇਸ ਕਰਕੇ ਜਿਹੜਾ ਵੀ ਕੋਈ ਮਾਈਨਿੰਗ ਦਾ ਸਵਾਲ ਹੈਗਾ ਆ, ਨਾਟ ਏ ਸਿੰਗਲ ਦੀਨਾਨਗਰ, ਸਮੁੱਚੇ ਪੰਜਾਬ ਦੇ ਅੰਦਰ ਚਾਹੇ ਡਰੱਗਸ ਦਾ ਸਵਾਲ ਆ, ਚਾਹੇ ਮਾਈਨਿੰਗ ਦਾ ਸਵਾਲ ਆ, ਠੋਕ ਕੇ ਕਾਰਵਾਈ ਕੀਤੀ ਜਾ ਰਹੀ ਹੈ। ਔਰ ਇਹ ਇਨ ਫਿਊਚਰ ਵੀ ਕਾਰਵਾਈ ਕਰਾਂਗੇ, ਕਿਉਂਕਿ ਅਸੀਂ ਪੰਜਾਬ ਦੇ ਲੋਕਾਂ ਨਾਲ ਇਹ ਵਾਅਦਾ ਕਰਕੇ ਆਏ ਆ ਵੀ ਸਾਡੀ ਕਿਸੇ ਵੀ ਕਿਸਮ ਦੀ ਭੂਮਿਕਾ ਇਸ ਮਾਫੀਏ ਦੇ ਨਾਲ ਨਹੀਂ ਹੋਊਗੀ, ਬਲਕਿ ਵਿਰੋਧ 'ਚ ਖੜਨ ਦੀ ਹੈ। ਪਿੱਛੇ ਵੀ ਖੜੇ ਰਹੇ ਆ ਸਰਕਾਰ ਤੋਂ ਇਲਾਵਾ ਵੀ, ਤੇ ਅੱਜ ਵੀ ਖੜੇ ਆ ਤੇ ਗਾਂਹ ਵੀ ਖੜਾਂਗੇ।